ਅਸੀਂ ਦੇਖਦੇ ਹਾਂ ਕਿ ਇਹਨਾਂ ਕੋਲ 10-12 ਗੱਡੀਆਂ ਹਰ ਟਾਈਮ ਲੱਗੀਆਂ ਹੁੰਦੀਆਂ। ਮੁੰਡੇ ਮਿਹਨਤੀ ਨੇ, ਮਿਹਨਤ ਨਾਲ ਕੰਮ ਕਰਦੇ ਆ। ਸਾਰੇ ਗਾਹਕਾਂ ਦੀ ਤਸੱਲੀ ਕਰਾ ਕੇ ਭੇਜਦੇ ਆ ਤੇ ਫੇਰ ਪੈਸੇ ਮੰਗਦੇ ਆ।
ਮਰੂਤੀ ਏਜੰਸੀ ਵਿੱਚ ਘੱਟੋ ਘੱਟ ਵੀ ਮੈਂ 20-22 ਸਾਲ ਕੰਮ ਕੀਤਾ ਜੀ।
ਜੀ।
ਤੇ ਜਿੰਨੇ ਕਸਟਮਰ ਮੇਰੇ ਨਾਲ ਜੁੜੇ ਆ, ਸਾਰੇ ਮੇਰੇ ਕੋਲ ਆ ਰਹੇ ਆ। ਬਹੁਤ ਵਧੀਆ ਜੀ ਸਰਵਿਸ ਦੇਣ ਡਏ ਉਹਨਾਂ ਨੂੰ।
ਬਹੁਤ ਵਧੀਆ ਤਗੜੇ ਮਕੈਨਿਕ ਨੇ, ਕਿਉਂਕਿ ਮੇਰੀਆਂ ਵੀ ਗੱਡੀਆਂ ਦੋ ਤਿੰਨ ਹੈਗੀਆਂ, ਮੈਂ ਇਹਨਾਂ ਕੋਲ ਹੀ ਸਰਵਿਸ ਕਰਾਉਣਾ।
ਤਿੰਨ ਮੁੰਡੇ ਪਹਿਲਾਂ ਏਜੰਸੀ 'ਚ ਸੀਗੇ ਤੇ ਉੱਥੇ ਵੀ ਬਹੁਤ ਵਧੀਆ ਸਰਵਿਸ ਕਰਦੇ ਸੀ। ਇਹਨਾਂ ਨੇ ਆਪਣੀ ਦੁਕਾਨ ਪਾਈ ਹੈ ਤੇ ਅਸੀਂ ਇੱਥੇ ਬਾਹਰ ਇਹਨਾਂ ਕੋਲ ਸਰਵਿਸ ਕਰਾਈ ਦੀ ਹੈ ਗੱਡੀ ਦੀ ਤੇ ਬਹੁਤ ਵਧੀਆ ਸਰਵਿਸ ਕਰਦੇ ਆ ਗੱਡੀ।
ਤੇ ਤੁਸੀਂ ਸੈਟੀਸਫਾਈਡ ਹੋ ਇਹਨਾਂ ਦੀ ਸਰਵਿਸ ਤੋਂ?
ਹਾਂਜੀ ਹਾਂਜੀ, ਅਸੀਂ ਇਹਨਾਂ ਕੋਲ ਗੱਡੀ ਲੈ ਕੇ ਆਈ ਦੀ ਹੈ।
ਬਾਕੀ ਇਹ ਆ ਜੀ ਵੀ ਜਿਹੜੇ ਕਸਟਮਰਾਂ ਨੂੰ ਹਾਲੇ ਨਹੀਂ ਪਤਾ ਲੱਗਾ, ਉਹ ਕਸਟਮਰ ਸਾਡੀ ਆਵਾਜ਼ ਸੁਣਨ ਜ਼ਰੂਰ।
ਤੁਸੀਂ ਦੇਖ ਰਹੇ ਹੋ PUBLIC SPOT NEWS ਤੇ ਮੈਂ ਤੁਹਾਡੀ ਹੋਸਟ ਐਂਡ ਦੋਸਤ ਪੂਜਾ। ਅੱਜ ਅਸੀਂ ਪਹੁੰਚ ਗਏ ਜ਼ਿਲ੍ਹਾ ਹੁਸ਼ਿਆਰਪੁਰ ਦੇ ਸ਼ਹਿਰ Dasuya ਦੇ Dasuya Mechanical workshop ਦੇ ਵਿੱਚ, ਜੋ ਕਿ Highway Plaza Colony, near Triple M School, Dasuya ਵਿਖੇ ਸਥਿਤ ਹੈ। ਸੋ ਦੋਸਤੋ, ਅਗਰ ਤੁਸੀਂ ਆਪਣੀ ਪੈਟਰੋਲ ਡੀਜ਼ਲ ਵਾਲੀ ਗੱਡੀਆਂ ਦੀ repair ਕਰਵਾਉਣਾ ਚਾਹੁੰਦੇ ਹੋ ਜਾਂ ਫਿਰ ਸਰਵਿਸ ਕਰਵਾਉਣਾ ਚਾਹੁੰਦੇ ਹੋ, ਤਾਂ ਜਲਦੀ ਹੀ ਵਿਜ਼ਿਟ ਕਰੋ Dasuya Mechanical workshop ਦੇ ਵਿੱਚ, ਜੋ ਕਿ ਹਾਈਵੇ ਪਲਾਜ਼ਾ ਕਲੋਨੀ Dasuya ਵਿਖੇ ਸਥਿਤ ਹੈ। ਤੇ ਆਓ ਅਸੀਂ ਗੱਲ ਕਰਦੇ ਹਾਂ Dasuya Mechanical workshop ਦੇ ਓਨਰ ਦੇ ਨਾਲ, ਤੇ ਉਹਨਾਂ ਨੂੰ ਪੁੱਛਦੇ ਹਾਂ ਕਿ ਉਹਨਾਂ ਨੇ ਇਹ ਵਰਕਸ਼ਾਪ ਕਦੋਂ ਤੋਂ ਸਟਾਰਟ ਕੀਤੀ ਹੈ। ਹਾਂਜੀ ਸਰ।
ਸਤਿ ਸ਼੍ਰੀ ਅਕਾਲ ਜੀ। ਸਾਨੂੰ ਵਰਕਸ਼ਾਪ ਚਾਲੂ ਹੋਈ ਨੂੰ ਕੋਈ 6-7 ਮਹੀਨੇ ਹੋਏ ਆ ਜੀ।
ਜੀ।
ਤੇ ਸਾਨੂੰ ਬਹੁਤ ਵਧੀਆ ਰਿਜ਼ਲਟ ਮਿਲਣ ਡਿਆ ਆ। ਸਾਡੇ ਜਿੰਨੇ ਪੁਰਾਣੇ ਕਸਟਮਰ ਆ, ਸਾਨੂੰ ਸਾਰੇ ਸਰਵਿਸ ਸਾਡੇ ਕੋਲ ਹੋ ਰਹੀ ਆ। ਅਸੀਂ ਮਰੂਤੀ ਏਜੰਸੀ ਵਿੱਚ ਘੱਟੋ ਘੱਟ ਵੀ ਮੈਂ 20-22 ਸਾਲ ਕੰਮ ਕੀਤਾ ਜੀ।
ਜੀ।
ਤੇ ਜਿੰਨੇ ਕਸਟਮਰ ਮੇਰੇ ਨਾਲ ਜੁੜੇ ਆ, ਸਾਰੇ ਮੇਰੇ ਕੋਲ ਆ ਰਹੇ ਆ। ਬਹੁਤ ਵਧੀਆ ਜੀ ਸਰਵਿਸ ਦੇਣ ਡਏ ਉਹਨਾਂ ਨੂੰ। ਸਾਰਾ ਕੁਝ ਬਹੁਤ ਵਧੀਆ ਤਰੀਕੇ ਨਾਲ ਕਰ ਰਹੇ ਆ। ਬਾਕੀ ਮੇਰਾ ਸਟਾਫ ਆ ਜੀ, ਇਹ ਮੁੰਡੇ ਮੇਰੇ ਨਾਲ ਆ ਸਾਰੇ। ਏਜੰਸੀ ਵਿੱਚੋਂ ਹੀ ਇਕੱਠੇ ਸਟਾਫ ਕੰਮ ਖੋਲ੍ਹਿਆ ਆ ਤੇ ਸਾਰਾ ਸਟਾਫ ਆ ਮੇਰੇ ਨਾਲ, ਬਹੁਤ ਵਧੀਆ ਕੰਮ ਚੱਲ ਰਿਹਾ।
ਤੇ ਤੁਸੀਂ ਆਪਣੇ ਕਸਟਮਰਸ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਇਹੀ ਕਿ ਵੀ ਸਾਨੂੰ ਇੱਕ ਵਾਰ ਮੌਕਾ ਦਿਓ, ਸਾਡੇ ਕੋਲ ਆਵੋ, ਦੇਖੋ ਸਾਡਾ ਕੰਮ ਕਾਰ। ਅੱਗੇ ਵੈਸੇ ਕਸਟਮਰ ਸਾਡਾ ਕੰਮ ਦੇਖਿਆ ਹੈ ਜੀ, ਸਾਰੇ ਕਸਟਮਰ ਕੰਪਨੀ ਆਉਂਦੇ ਸਾਡੇ ਨਾਲ, ਸਾਰੇ ਜੁੜੇ ਹੋਏ ਆ।
ਜੀ।
ਤੇ ਇਹ ਚਾਹੁੰਦੇ ਵੀ ਸਾਡੇ ਸਾਥ ਦਿਓ, ਸਾਡੇ ਵਰਕਸ਼ਾਪ ਨੂੰ ਵੱਧ ਤੋਂ ਵੱਧ ਤਰੱਕੀ ਤੇ ਖੜੋ। ਬਾਕੀ ਇਹ ਆ ਜੀ ਵੀ ਜਿਹੜੇ ਕਸਟਮਰਾਂ ਨੂੰ ਹਾਲੇ ਨਹੀਂ ਪਤਾ ਲੱਗਾ, ਉਹ ਕਸਟਮਰ ਸਾਡੀ ਆਵਾਜ਼ ਸੁਣਨ ਜ਼ਰੂਰ। Dasuya ਹਾਈਵੇ ਪਲਾਜ਼ਾ ਵਿੱਚ ਸਾਡੀ ਮਾਰਕੀਟ ਦੇ ਵਿੱਚ ਸਾਡੀ ਵਰਕਸ਼ਾਪ ਆ ਜੀ, ਬਿਲਕੁਲ ਮਰੂਤੀ ਏਜੰਸੀ ਦੇ ਪਿੱਛੇ ਹੀ ਆ ਜੀ।
ਤੇ ਆਓ ਅਸੀਂ ਗੱਲ ਕਰਦੇ ਹਾਂ ਰਵਿੰਦਰ ਸਿੰਘ ਰਵੀ ਜੀ ਦੇ ਨਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, Dasuya Mechanical workshop ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਹਾਈਵੇ ਪਲਾਜ਼ਾ ਤੇ 6 ਕੁ ਮਹੀਨੇ ਤੋਂ ਮਰੂਤੀ ਵਾਲਿਆਂ ਦੇ ਫੋਰਮੈਨ ਸੀਗੇ।
ਜੀ।
ਇਹ ਤਿੰਨੇ ਫੋਰਮੈਨ ਆਪਣਾ ਉੱਥੋਂ ਛੱਡ ਕੇ ਤੇ ਆਪਣਾ ਕਾਰੋਬਾਰ ਸ਼ੁਰੂ ਕੀਤਾ ਇਹਨਾਂ ਨੇ। ਬਹੁਤ ਵਧੀਆ ਤਗੜੇ ਮਕੈਨਿਕ ਨੇ, ਕਿਉਂਕਿ ਮੇਰੀਆਂ ਵੀ ਗੱਡੀਆਂ ਦੋ ਤਿੰਨ ਹੈਗੀਆਂ, ਮੈਂ ਇਹਨਾਂ ਕੋਲ ਹੀ ਸਰਵਿਸ ਕਰਾਉਣਾ ਤੇ ਸਰਵਿਸ ਇੰਨੀ ਵਧੀਆ ਹੁੰਦੀ ਏ। ਵੈਸੇ ਵੀ ਮਕੈਨਿਕ ਵੀ ਤਗੜੇ ਨੇ, ਕਿਉਂਕਿ ਪਹਿਲਾਂ ਉੱਥੋਂ ਕਰਾਉਂਦੇ ਸੀ, ਉਹੀ ਮਕੈਨਿਕ ਹੁਣ ਇੱਥੇ ਆ ਗਏ ਨੇ।
ਜੀ।
ਹਾਈਵੇ ਪਲਾਜ਼ਾ, ਇੱਥੇ ਇਹਨਾਂ ਨੇ ਆਪਣਾ ਕਾਰੋਬਾਰ ਸ਼ੁਰੂ ਕੀਤਾ ਹੈ ਤੇ ਬਹੁਤ ਅੱਛਾ ਲੱਗਾ ਹੈ, ਕਿਉਂਕਿ ਅਸੀਂ ਦੇਖਦੇ ਹਾਂ ਕਿ ਇਹਨਾਂ ਕੋਲ 10-12 ਗੱਡੀਆਂ ਹਰ ਟਾਈਮ ਲੱਗੀਆਂ ਹੁੰਦੀਆਂ। ਮੁੰਡੇ ਮਿਹਨਤੀ ਨੇ, ਮਿਹਨਤ ਨਾਲ ਕੰਮ ਕਰਦੇ ਆ, ਸਾਰੇ ਗਾਹਕਾਂ ਦੀ ਤਸੱਲੀ ਕਰਾ ਕੇ ਭੇਜਦੇ ਆ ਤੇ ਫੇਰ ਪੈਸੇ ਮੰਗਦੇ ਆ। ਇਦਾਂ ਨਹੀਂ ਕਿ ਪੈਸੇ ਮੰਗਦੇ ਕਿ ਲਿਆਓ ਜੀ ਪੈਸੇ ਫੜਾ ਦਿਓ, ਇੰਨੇ ਫੜਾ ਦਿਓ ਜੀ।
ਜੀ।
ਪਹਿਲਾਂ ਅਗਲੇ ਦੀ ਤਸੱਲੀ ਕਰਾਉਂਦੇ ਜੀ, ਗੱਡੀ ਦੀ ਪੂਰੀ ਤਸੱਲੀ ਕਰਾ ਕੇ ਤੇ ਜੋ ਇਹਨਾਂ ਦੀ ਲੇਬਰ ਜੋ ਵੀ ਬਣਦੀ ਏ ਲੈਂਦੇ ਆ। ਮੈਂ ਬੜਾ ਖੁਸ਼ ਹਾਂ ਕਿ ਚਲੋ ਇਹ ਆਪਣਾ ਰੁਜ਼ਗਾਰ ਕਮਾਉਂਦੇ ਆ, ਆਪਣਾ ਖਾਂਦੇ ਆ, ਪਬਲਿਕ ਵੀ ਇਹਨਾਂ ਤੋਂ ਬਹੁਤ ਖੁਸ਼ ਆ। ਮੈਂ ਇਸ ਗੱਲ ਦੇ ਉੱਤੇ ਇਹ ਮੁੰਡਿਆਂ ਨੂੰ, ਮਿਹਨਤੀ ਮੁੰਡਿਆਂ ਨੂੰ ਵਧਾਈ ਦਿੰਦਾ ਆਪਣੇ ਵੱਲੋਂ।
ਤੇ ਆਓ ਅਸੀਂ ਗੱਲ ਕਰਦੇ ਕੁਝ ਕਸਟਮਰਸ ਦੇ ਨਾਲ ਜੋ ਕਿ Dasuya Mechanical workshop ਦੇ ਵਿੱਚ ਆਪਣੀ ਗੱਡੀ ਠੀਕ ਕਰਵਾਉਣ ਲਈ ਆਏ ਹੋਏ ਨੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਮੈਡਮ।
ਭਾਈ, ਤੁਸੀਂ ਇੱਥੇ ਆਪਣੀ ਗੱਡੀ ਠੀਕ ਕਰਵਾਉਣ ਲਈ ਆਏ ਹੋਏ ਹੋ, ਕਿਹੋ ਜਿਹੀ ਤੁਹਾਨੂੰ ਸਰਵਿਸ ਲੱਗੀ ਇਹਨਾਂ ਦੀ?
ਅਸੀਂ ਇਹਨਾਂ ਕੋਲ ਰੈਗੂਲਰ ਕਰਾਈ ਦੀ ਸਰਵਿਸ ਗੱਡੀ ਦੀ, ਸਾਡੀ ਬਹੁਤ ਚਲਾਈ ਹੈ ਗੱਡੀ ਦੀ।
ਜੀ।
ਤੇ ਆਹ ਤਿੰਨ ਮੁੰਡੇ ਪਹਿਲਾਂ ਏਜੰਸੀ 'ਚ ਸੀਗੇ ਤੇ ਉੱਥੇ ਵੀ ਬਹੁਤ ਵਧੀਆ ਸਰਵਿਸ ਕਰਦੇ ਸੀ। ਇਹਨਾਂ ਨੇ ਆਪਣੀ ਦੁਕਾਨ ਪਾਈ ਹੈ ਤੇ ਅਸੀਂ ਇੱਥੇ ਬਾਹਰ ਇਹਨਾਂ ਕੋਲ ਸਰਵਿਸ ਕਰਾਈ ਦੀ ਹੈ ਗੱਡੀ ਦੀ ਤੇ ਬਹੁਤ ਵਧੀਆ ਸਰਵਿਸ ਕਰਦੇ ਆ ਗੱਡੀ।
ਤੇ ਤੁਸੀਂ ਸੈਟੀਸਫਾਈਡ ਹੋ ਇਹਨਾਂ ਦੀ ਸਰਵਿਸ ਤੋਂ?
ਹਾਂਜੀ ਹਾਂਜੀ, ਅਸੀਂ ਇਹਨਾਂ ਕੋਲ ਗੱਡੀ ਲੈ ਕੇ ਆਈ ਦੀ ਹੈ ਤੇ ਆਹ ਮੁੰਡਾ ਰਾਜੂ ਬਹੁਤ ਵਧੀਆ ਕੰਮ ਕਰਦਾ ਹੈ ਤੇ ਬਾਕੀ ਆ ਨਾਲ ਦੇ ਵੀ ਮੁੰਡੇ ਬਹੁਤ ਵਧੀਆ ਕੰਮ ਕਰਦੇ ਆ।
ਠੀਕ ਹੈ, ਤੇ ਤੁਸੀਂ ਹੋਰਾਂ ਨੂੰ ਵੀ ਰეკਮੈਂਡ ਕਰੋਗੇ ਕਿ ਅਗਰ ਕਿਸੇ ਦੀ ਗੱਡੀ ਵਗੈਰਾ ਖਰਾਬ ਹੁੰਦੀ ਹੈ, repair ਕਰਵਾਣੀ, ਸਰਵਿਸ ਕਰਵਾਣੀ, ਤਾਂ ਇੱਥੇ ਆ ਕੇ ਠੀਕ ਕਰਵਾਉਣ?
ਹਾਂਜੀ ਹਾਂਜੀ, ਬਿਲਕੁਲ ਜੀ। ਆ ਸਾਰੇ ਤੁਹਾਡੇ ਸਾਹਮਣੇ ਗੱਡੀਆਂ ਹੀ repair ਕਰਾਉਣ ਆਏ ਆ ਇੱਥੇ।
ਜੀ।
ਤੇ ਬਹੁਤ ਵਧੀਆ ਸਰਵਿਸ ਕਰਦੇ ਆ ਮੁੰਡੇ ਤੇ ਇਹਨਾਂ ਕੋਲ ਆਉਣਾ ਚਾਹੀਦਾ, ਤਸੱਲੀ ਨਾਲ ਕਰਦੇ ਆ, ਟਾਈਮ ਲਾ ਕੇ ਕਰਦੇ ਆ। ਜਦੋਂ ਤੱਕ ਗਾਹਕ ਤਸੱਲੀ ਸੈਟੀਸਫਾਈ ਨਹੀਂ ਹੁੰਦਾ ਤੇ ਉਹਨੂੰ ਪੂਰਾ ਮਤਲਬ ਟਰਾਇਲ ਕਰਾ ਕੇ ਫਿਰ ਭੇਜਦੇ ਆ ਤੇ ਬਹੁਤ ਵਧੀਆ ਸਰਵਿਸ ਕਰਦੇ ਆ। ਸਾਰਿਆਂ ਨੂੰ ਅਸੀਂ ਰਿਕਮੈਂਡ ਕਰਦੇ, ਇੱਥੇ ਆਓ, ਇੱਥੋਂ ਸਰਵਿਸ ਕਰਾਓ ਤੇ ਗੱਡੀ ਬਿਲਕੁਲ ਫਿੱਟ ਹੈ। ਸਾਡੀ ਗੱਡੀ ਬਹੁਤ ਜ਼ਿਆਦਾ 3 ਲੱਖ ਚੱਲ ਗਈ ਹੈ ਤੇ ਇਹਨਾਂ ਕੋਲ ਸਰਵਿਸ ਕਰਾਈ ਦੀ।
Thank you ਭਾਜੀ।
Thank you.
Dasuya mechanical workshop ਦੀ ਵਧੇਰੇ ਜਾਣਕਾਰੀ ਲਈ ਸਕਰੀਨ ਦੇ ਵਿੱਚ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ।